ਚਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਨੌਰੀ ਬਾਰਡਰ ਆਏ ਸੀਗੇ ਔਰ ਖਨੌਰੀ ਬਾਰਡਰ ਦਾ ਜਿਹੜਾ ਮਾਹੌਲ ਹੈ, ਇਹ ਮੈਨੂੰ ਉਹੀ ਦੇਖਣ ਲਈ ਮਿਲਿਆ ਜਿਹੜਾ ਕਿ ਅਸੀਂ ਦਿੱਲੀ ਮੋਰਚਾ ਲਾਇਆ ਸੀਗਾ, ਉਸੇ ਤਰੀਕੇ ਦੇ ਨਾਲ ਸਾਰੇ ਜਣੇ ਇੱਥੇ ਆ ਰਹੇ ਨੇ। ਬਾਕੀ ਸਾਡੀ ਬੇਨਤੀ ਇਹੀ ਹੈ ਕਿ ਅੰਮ੍ਰਿਤਸਰ ਦੇ ਵਿੱਚੋਂ ਵੀ, ਸਾਡੇ ਪਿੰਡਾਂ ਤੋਂ, ਮਾਹਲ ਸਾਹਿਬ ਜਿਵੇਂ ਅਜਨਾਲੇ ਤੋਂ ਨੇ, ਅਸੀਂ ਸਾਰੇ ਜਾਣਿਆਂ ਨੂੰ ਇਸ ਟਾਈਮ ਦੇ ਉੱਤੇ ਭਾਵੇਂ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਜਥੇਬੰਦੀ ਨੂੰ ਬਿਲੋਂਗ ਕਰਦਾ ਹੈ, ਬਟ ਸਾਰਿਆਂ ਨੂੰ ਅੱਜ ਇਕਜੁੱਟ ਹੋਣ ਦੀ ਲੋੜ ਹੈ, ਸਾਰਿਆਂ ਨੂੰ ਅੱਜ ਇੱਥੇ ਆਉਣ ਦੀ ਲੋੜ ਹੈ ਤਾਂ ਕਿ ਅਸੀਂ ਇਸ ਅੰਦੋਲਨ ਨੂੰ ਜਿੱਤ ਸਕੀਏ। ਸਾਡੇ ਸਾਰਿਆਂ ਦੀਆਂ ਡਿਮਾਂਡਸ ਤੇ ਸੇਮ ਹੈ, ਐਮਐਸਪੀ ਨੂੰ ਲੈ ਕੇ ਕਿਸਾਨਾਂ ਦੀਆਂ ਮੰਗਾਂ ਵੀ ਸੇਮ ਹੈ, ਸੈਂਟਰ ਪੱਖੀ ਸਾਡੀ ਲੜਾਈ ਹੈ। ਸੋ ਇਸ ਟਾਈਮ ਤੇ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਸਾਰੇ ਇਕੱਠੇ ਹੋਈਏ, ਧਰਨੇ ਦੇ ਉੱਤੇ ਆਈਏ, ਜਿੰਨੀ ਧਰਨੇ ਦੀ ਸੇਵਾ ਕਰੀਏ, ਸੋ that ਕਿ ਆਪਾਂ ਆਪਣੇ ਹੱਕਾਂ ਦੀ ਜਿਹੜੀ ਲੜਾਈ ਹੈ ਉਹ ਦਿੱਲੀ ਤੋਂ ਜਿੱਤ ਸਕੀਏ। ਕਲਾਕਾਰਾਂ ਨੂੰ ਵੀ ਮੇਰੀ ਹੱਥ ਜੋੜ ਕੇ ਅਪੀਲ ਹੈ, ਯੂਥ ਨੂੰ ਵੀ, ਪਿੰਡਾਂ ਦੇ ਲੋਕਾਂ ਨੂੰ ਵੀ, ਕਿ ਜਿਵੇਂ ਪਹਿਲੋਂ ਵਾਰੀਆਂ ਬੰਨ੍ਹਦੇ ਸੀਗੇ, ਪਿੰਡਾਂ ਤੋਂ ਆਉਂਦੇ ਸੀਗੇ, ਹੁਣ ਵੀ ਸਾਰਿਆਂ ਨੂੰ ਆਉਣ ਦੀ ਲੋੜ ਹੈ। ਔਰ ਲੰਗਰ ਇੱਥੇ ਵੇਖੋ, ਇਹਨਾਂ ਨੇ ਲੰਗਰ ਲਾਇਆ ਹੈ, ਮਾਹਲ ਸਾਹਿਬ ਉਹਨਾਂ ਨੇ ਇੱਥੋਂ ਅਹ, ਅੰਮ੍ਰਿਤਸਰ ਤੋਂ ਇਹ ਲੰਗਰ ਲੱਗਾ ਹੈ ਔਰ ਅੱਜ ਅਸੀਂ ਇੱਥੇ ਲੰਗਰ ਦੀ ਸੇਵਾ ਜਿਹੜੀ ਹੈ, ਮੈਂ ਵੀ ਰੋਟੀਆਂ ਪਕਾਈਆਂ ਸੀਗੀਆਂ। ਮੈਨੂੰ ਲੱਗਦਾ ਵੀ ਇਹ ਲੰਗਰ ਦੀ ਜਿਹੜੀ ਸੇਵਾ ਹੈ, ਸਾਰਿਆਂ ਨੂੰ ਅਹ, ਇਹਦੇ ਵਿੱਚ ਤਿਲ ਪਾਉਣਾ ਚਾਹੀਦਾ ਹੈ। ਅਹ, ਔਰ ਬਾਬੇ ਨਾਨਕ ਦਾ ਲੰਗਰ ਹੈ, ਵੇਖੋ ਸਾਰੇ ਇੱਥੇ ਰੋਟੀ ਖਾਂਦੇ ਆ ਕੇ, ਭਾਵੇਂ ਕੋਈ ਰਾਜਸਥਾਨ ਤੋਂ ਇੱਥੇ ਆਏ ਸੀਗੇ ਹੁਣੇ ਵੀ, ਹਰਿਆਣੇ ਤੋਂ ਆਉਂਦੇ ਨੇ, ਦੂਰੋਂ ਦੂਰੋਂ ਲੋਕੀ ਆ ਕੇ ਇੱਥੇ ਲੰਗਰ ਛਕ ਕੇ ਜਾਂਦੇ ਨੇ। ਮੈਨੂੰ ਲੱਗਦਾ ਹੈ ਸਾਰਿਆਂ ਨੂੰ ਜਿਹੜੀ ਸੇਵਾ ਹੈ, ਲੰਗਰ ਦੀ ਸੇਵਾ ਹੈ, ਉਹ ਨਿਭਾਉਣੀ ਚਾਹੀਦੀ ਹੈ। ਜੋ ਵੀ ਜਥੇਬੰਦੀ ਨੂੰ ਲੋੜ ਹੈ ਇਸ ਟਾਈਮ ਤੇ ਲੰਗਰ ਦੀ ਸੇਵਾ ਵਾਸਤੇ, ਕਿਸੇ ਦਾ ਕੁਛ ਨਹੀਂ ਸਰਦਾ ਹੈ, ਦੁੱਧ ਦੇ ਦੇ, ਕੋਈ ਘਿਓ ਦੇ ਦੇ, ਸਬਜ਼ੀਆਂ ਦੇ ਦੇ, ਕੋਈ ਰਾਸ਼ਨ ਦੇ ਦੇ, ਉਹ ਇੱਥੇ ਜ਼ਰੂਰ ਬਾਰਡਰ ਦੇ ਉੱਤੇ ਅਹ, ਇਹ ਸੇਵਾ ਨਿਭਾਉਣੀ ਚਾਹੀਦੀ ਹੈ।
ਉਹ ਨਾ ਕਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।